ਛੱਤੀਸਗੜ੍ਹ, 2010, ਅਪ੍ਰੈਲ ਦੀ ਇੱਕ ਗਰਮ ਰਾਤ ਸੀ। ਹਵਾ ਚੁੱਪਚਾਪ ਸੀ, ਉਹ ਚੁੱਪੀ ਜੋ ਸਿਰਫ਼ ਜੰਗਲਾਂ ਵਿੱਚ ਮਿਲਦੀ ਆ। ਰਵੀ ਅਤੇ ਭੂਰਾ ਦੋ ਟਰੱਕ ਡਰਾਈਵਰ ਸੀ। ਉਹ ਰਾਏਪੁਰ ਤੋਂ ਕੇਸ਼ਕਲ ਘਾਟ ਦੀ ਤੰਗ ਤੇ ਮੋੜਦਾਰ ਸੜਕਾਂ ਰਾਹੀਂ ਸਮਾਨ ਲੈ ਕੇ ਜਾ ਰਹੇ ਸੀ। ਉਹ ਇਲਾਕਾ ਜਿਸ ਦੇ ਖ਼ਤਰਨਾਕ ਮੋੜਾਂ ਦੀ ਤਰ੍ਹਾਂ ਡਰਾਉਣੀਆਂ ਕਹਾਣੀਆਂ ਵੀ ਮਸ਼ਹੂਰ ਸੀ। ਉਹ ਪਹਿਲਾਂ ਹੀ ਬਹੁਤ ਲੇਟ ਸੀ। ਸਾਰਿਆਂ ਦੇ ਮਨ੍ਹਾ ਕਰਨ ਦੇ ਬਾਵਜੂਦ ਉਹ ਰਾਤ ਦੇ ਹਨੇਰੇ ਵਿੱਚ ਚੱਲਦੇ ਰਹੇ। ਅੱਧੇ ਰਸਤੇ ਟਰੱਕ ਖ਼ਰਾਬ ਹੋ ਗਿਆ। ਉਹਨਾਂ ਸੜਕ ਦੇ ਕਿਨਾਰੇ ਟਰੱਕ ਲਾ ਲਿਆ। ਨਾ ਕੋਈ ਨੈੱਟਵਰਕ, ਨਾ ਕੋਈ ਮਕੈਨਿਕ, ਕੋਈ ਚਾਰਾ ਨਹੀਂ ਸੀ। ਸੁੰਨੀ ਰਾਤ ਟਰੱਕ ਵਿੱਚ ਹੀ ਗੁਜ਼ਾਰਨੀ ਸੀ। ਭੂਰੇ ਨੇ ਸਿਗਰਟ ਬਾਲ ਲਈ। ਰਵੀ ਸੀਟ 'ਤੇ ਲੰਮੇ ਪਿਆ ਹੋਇਆ ਰੁੱਖਾਂ ਵੱਲ ਵੇਖ ਰਿਹਾ ਸੀ। ਉਸੇ ਵੇਲੇ ਉਹਨਾਂ ਨੇ ਇੱਕ ਸੀਟੀ ਸੁਣੀ, ਜਿਵੇਂ ਕੋਈ ਕਿਸੇ ਬੱਚੇ ਨੂੰ ਬੁਲਾ ਰਿਹਾ ਹੋਵੇ। ਦੋਵਾਂ ਨੇ ਇੱਕ ਦੂਜੇ ਵੱਲ ਵੇਖਿਆ। ਭੂਰੇ ਨੇ ਹੱਸਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, "ਚਿੜੀ ਹੋਵੇਗੀ।" ਪਰ ਇਹ ਕਹਿੰਦਿਆਂ ਉਹਦੀ ਆਵਾਜ਼ ਕੰਬ ਰਹੀ ਸੀ। ਸੀਟੀ ਦੁਬਾਰਾ ਆਈ, ਪਰ ਇਸ ਵਾਰੀ ਸੀਟੀ ਦੀ ਆਵਾਜ਼ ਦੂਰੋਂ ਆ ਰਹੀ ਸੀ। ਰਵੀ ਦੇ ਰੰਗ ਉੱਡ ਗਏ ਸਨ। ਉਹ ਹੌਲੀ-ਹੌਲੀ ਬੈਠ ਗਿਆ ਤੇ ਕਹਿਣ ਲੱਗਾ, "ਤੈਨੂੰ ਸੁਣੀ?" ਭੂਰੇ ਨੇ ਕਿਹਾ, "ਉਹ ਤਾਂ ਦੂਰ ਹੋ ਰਹੀ ਹੈ।" ਰਵੀ ਨੇ ਨਾਂਹ ਵਿੱਚ ਸਿਰ ਹਿਲਾਉਂਦਿਆਂ ਕਿਹਾ, "ਨਹੀਂ, ਇਸ ਦਾ ਮਤਲਬ ਉਹ ਨਜ਼ਦੀਕ ਆ ਰਹੀ ਆ। ਇੱਥੇ ਇੱਕ ਨਿਯਮ ਆ, ਜੇ ਸੀਟੀ ਨੇੜੇ ਸੁਣਾਈ ਦੇਵੇ, ਤੂੰ ਸੁਰੱਖਿਅਤ ਆਂ, ਪਰ ਜੇ ਸੀਟੀ ਦੂਰੋਂ ਆਵੇ, ਉਹ ਤੇਰੇ ਪਿੱਛੇ ਖੜ੍ਹੀ ਹੁੰਦੀ ਹੈ।" ਉਹਨਾਂ ਨੇ ਟਰੱਕ 'ਚੋਂ ਛਾਲ ਮਾਰ ਦਿੱਤੀ। ਡਰ ਦਾ ਮਾਹੌਲ ਬਣ ਗਿਆ ਸੀ। ਰਵੀ ਨੇ ਟਾਰਚ ਚਲਾਈ ਤੇ ਕੁਝ ਨਹੀਂ ਦਿਖਿਆ। ਭੂਰੇ ਨੇ ਹੌਲੀ ਜਿਹੀ ਕਿਹਾ, "ਚੱਲ ਭੱਜੀਏ।" ਪਰ ਰਵੀ ਉੱਥੇ ਹੀ ਜੰਮ ਗਿਆ ਸੀ। ਉਸ ਦੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸੀ। ਉਹ ਭੂਰੇ ਦੇ ਪਿੱਛੇ ਕੁਝ ਤੱਕ ਰਿਹਾ ਸੀ। ਭੂਰੇ ਨੇ ਹੌਲੀ ਨਾਲ ਮੁੜ ਕੇ ਵੇਖਿਆ। ਕੁਝ ਨਹੀਂ, ਸਿਰਫ਼ ਹਨੇਰਾ। ਤੇ ਫਿਰ ਭੂਰਾ ਚੀਕਿਆ ਅਤੇ ਦੌੜ ਪਿਆ। ਸਵੇਰ ਹੋਈ। ਇੱਕ ਲੰਘਦੇ ਟਰੱਕ ਨੇ ਭੂਰੇ ਨੂੰ ਰਸਤੇ 'ਤੇ ਨੰਗੇ ਪੈਰ, ਕੰਬਦੇ ਹੋਏ, ਦੋਵਾਂ ਕੰਨਾਂ 'ਚੋਂ ਖ਼ੂਨ ਵਗਦਾ ਹੋਇਆ ਲੱਭਿਆ। ਰਵੀ ਗਾਇਬ ਸੀ। ਜਦੋਂ ਫਾਰੈਸਟ ਰੇਂਜਰਾਂ ਨੇ ਖੋਜ ਕੀਤੀ, ਉਹਦੀ ਕਮੀਜ਼ ਇੱਕ ਦਰੱਖ਼ਤ ਦੀ ਟਾਹਣੀ ਉੱਤੇ ਟੰਗੀ ਮਿਲੀ, 10 ਫੁੱਟ ਉੱਚੀ। ਨਾ ਖ਼ੂਨ, ਨਾ ਲਾਸ਼, ਅੱਜ ਤੱਕ ਕੋਈ ਸਬੂਤ ਨਹੀਂ। ਲੋਕ ਅਜੇ ਵੀ ਆਖਦੇ ਨੇ, ਜੇ ਰਾਤ ਨੂੰ ਤੁਸੀਂ ਕੇਸ਼ਕਲ ਦੇ ਜੰਗਲ ਵਿੱਚ ਲੰਘ ਰਹੇ ਹੋ ਅਤੇ ਤੁਹਾਨੂੰ ਇੱਕ ਔਰਤ ਦੀ ਹੌਲੀ ਸੀਟੀ ਸੁਣਾਈ ਦੇਵੇ, ਨਾ ਮੁੜੋ, ਨਾ ਰੁਕੋ, ਨਾ ਉੱਚੀ ਸਾਹ ਲਓ, ਕਿਉਂਕਿ ਉਹ ਉਦੋਂ ਹੀ ਚੱਲਦੀ ਹੈ ਜਦ ਕੋਈ ਨਹੀਂ ਵੇਖ ਰਿਹਾ। ਅਤੇ ਜੇ ਸੀਟੀ ਦੂਰ ਲੱਗੇ, ਉਹ ਤੁਹਾਡੇ ਪਿੱਛੇ ਖੜ੍ਹੀ ਹੁੰਦੀ ਹੈ।